ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਕੀ ਮੰਗਾਂ ਨੇ ਜਿਹੜੀਆਂ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ?
ਜਿਹੜਾ ਸਾਡਾ ਅੱਜ ਦਾ ਮਾਰਚ ਵਾ ਜੀ, ਇਹ ਜਿਹੜੇ ਸਾਡੇ ਮੋਰਚੇ ਚੱਲ ਰਹੇ ਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਤੇ ਨਾਲ ਦੀ ਨਾਲ ਹੀ ਜਿਹੜੇ ਸਾਡੇ ਡੱਬਵਾਲੀ ਬਾਰਡਰ ਤੇ, ਰਾਜਸਥਾਨ ਦੇ ਵਿੱਚ ਤੇ ਹਰਿਆਣੇ ਦੇ ਵਿੱਚ, ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜਾ ਸਾਡਾ ਇਹ ਮਾਰਚ ਵਾ ਅੱਜ ਦਾ, ਇਹ ਮਾਰਚ ਜਿਹੜਾ ਵਾ ਇਹ ਬੀਜੇਪੀ ਸਰਕਾਰ ਦੇ ਵਿਰੋਧ ਦੇ ਵਿੱਚ, ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਆ, ਕਿਉਂਕਿ ਜਿਹੜਾ ਪਿਛਲੇ ਦਿਨੀਂ ਪੰਜਾਬ ਸਰਕਾਰ ਨੇ ਇੱਕ ਸੈਲੋ ਜਿਹੜੀਆਂ ਗੋਦਾਮ ਆ ਉਹਨਾਂ ਨੂੰ ਜਿਹੜਾ ਵਾ ਉਹ ਇੱਥੇ ਸਾਡੇ ਸਿਰਾਂ ਉੱਤੇ ਮੜ੍ਹ ਕੇ ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਇੱਥੋਂ 9 26 ਮੰਡੀਆਂ ਜਿਹੜੀਆਂ ਉਹਨਾਂ ਨੂੰ ਖਤਮ ਕਰਕੇ ਤੇ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਭੁਗਤੀ ਆ, ਉਹਦੇ ਸਬੰਧ ਵਿੱਚ ਅਸੀਂ ਇਹ ਮਾਰਚ ਕਰ ਰਹੇ ਹਾਂ ਤੇ ਨਾਲ ਆਪਣੇ ਅੰਦੋਲਨ ਨੂੰ ਹੋਰ ਤੇਜ਼ ਕਰਨ ਵਾਸਤੇ ਤੇ ਬੀਜੇਪੀ ਸਰਕਾਰ ਕੋਲੋਂ ਸਵਾਲ ਪੁੱਛ ਰਹੇ ਆ। ਜਿਹੜਾ ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਕੀਤਾ ਉਹਨਾਂ ਨੇ, ਉਹਦਾ ਇਹ ਸਵਾਲ ਸੀਗਾ ਵੀ ਸਾਡਾ ਕੀ ਕਸੂਰ ਵਾ? ਜਿਹੜੇ 2014 ਦੇ ਵਿੱਚ ਬੀਜੇਪੀ ਨੇ ਵਾਅਦੇ ਕੀਤੇ ਆ, ਉਹ 2024 ਚ ਯਾਦ ਕਰਾਉਣ ਗਏ ਲੋਕਾਂ ਉੱਤੇ ਗੋਲੀਆਂ ਕਿਉਂ ਚਲਾਈਆਂ ਗਈਆਂ, ਗੋਲੇ ਕਿਉਂ ਚਲਾਏ ਗਏ, ਉਹਨਾਂ ਨੂੰ ਸ਼ਹੀਦ ਕਿਉਂ ਕੀਤਾ ਗਿਆ? ਇਹ ਗੱਲ ਨੂੰ ਲੈ ਕੇ ਸਾਰਾ ਜਿਹੜਾ ਸਾਡਾ ਅੱਜ ਦਾ ਮਾਰਚ ਵਾ ਉਹ ਚੱਲ ਰਿਹਾ ਜੀ।
ਇਸ ਮਾਰਚ ਦੇ ਵਿੱਚ ਇੱਕ ਗੱਡੀ ਵੀ ਹੈ ਟੁੱਟੀ, ਨਾਲ ਸ਼ੁਭਕਰਨ ਦੀਆਂ ਤਸਵੀਰਾਂ ਵੀ ਲਗਾਈਆਂ, ਨਾਲ ਮੰਗਾਂ ਵੀ ਲਿਖੀਆਂ ਗਈਆਂ। ਕੀ ਕਹਿਣਾ ਚਾਹੋਗੇ? ਇੱਕ ਪਾਸੇ ਤਾਂ ਜਿਹੜਾ ਹੈ ਚੋਣ ਜਾਬਤਾ ਲੱਗ ਚੁੱਕਾ ਹੈ, ਦੂਸਰੇ ਪਾਸੇ ਤੁਸੀਂ ਫਿਰ ਵੀ ਜਿਹੜਾ ਨਰਿੰਦਰ ਮੋਦੀ ਦਾ ਵਿਰੋਧ ਕਰ ਰਹੇ ਹੋ।
ਇਹ ਜਿਹੜਾ ਚੋਣ ਜਾਬਤਾ ਵਾ ਜੀ, ਅਸੀਂ ਇਹੋ ਗੱਲ ਦੀ ਕਹਿੰਦੇ ਹਾਂ ਵੀ ਜਦੋਂ ਅੰਦੋਲਨ ਚੱਲ ਰਿਹਾ ਸੀ, ਜਿਹੜੇ ਸਾਨੂੰ ਕਹਿੰਦੇ ਸੀ ਕਿ ਵੀ ਚੋਣ ਜਾਬਤੇ ਵਿੱਚ ਅੰਦੋਲਨ ਕੀ ਕਰੂਗਾ, ਇਹ ਸਾਡੀ ਜਿਹੜੀ ਗੱਲ ਕਦੀ ਨਹੀਂ ਪੂਰੀ। ਅੱਜ ਕਾਂਗਰਸ ਨੇ ਜਿਹੜਾ ਚੋਣ ਮਨੋਰਥ ਕੱਲ੍ਹ ਦਾ ਜਾਰੀ ਕੀਤਾ, ਉਹਦੇ ਵਿੱਚ ਉਹਨੇ ਦੁਬਾਰਾ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕੀਤੀ ਆ, ਕਿਸਾਨਾਂ ਸਿਰ ਚੜ੍ਹਿਆ ਜਿਹੜਾ ਕਰਜ਼ਾ ਉਹਨੂੰ ਮੁਕਤ ਕਰਨ ਦੀ ਗੱਲ ਕੀਤੀ ਆ। ਚੋਣ ਮਨੋਰਥ ਦੇ ਵਿੱਚ ਹੁਣ ਕਿਸਾਨਾਂ ਮਜ਼ਦੂਰਾਂ ਦੀ ਗੱਲ ਬਰਾਬਰ ਚੱਲੂਗੀ, ਕਿਉਂਕਿ ਅੰਦੋਲਨ ਜਿਹੜਾ ਸਾਡਾ ਇਹ ਗੱਲ ਦੀ ਗਵਾਹੀ ਭਰਦਾ ਵੀ 2014 ਦੇ ਵਿੱਚ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਡੇ ਨਾਲ ਵਾਅਦੇ ਕੀਤੇ ਆ, ਉਹ ਪੂਰੇ ਨਹੀਂ ਕੀਤੇ। ਜੇ ਪੂਰੇ ਨਹੀਂ ਕੀਤੇ ਤੇ ਫਿਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਵੀ ਸਰਕਾਰ ਬਣੂਗੀ, ਉਹ ਵਾਅਦਾ ਕਰੂਗੀ, ਤੁਹਾਨੂੰ ਪਤਾ ਵਾ ਵੀ ਅੰਦੋਲਨ ਸਿਰ ਤੇ ਆ, ਇਹ ਵਾਅਦੇ ਪੂਰੇ ਕਰਨੇ ਪੈਣੇ ਆ। ਇਸ ਕਰਕੇ ਸਾਡੇ ਅੰਦੋਲਨ ਨੂੰ ਤੇਜ਼ ਕਰਨ ਦੀ ਖਾਤਰ ਇਹ ਸਾਰਾ ਕੁਝ ਚੱਲ ਰਿਹਾ ਜੀ। 2014 ਦੇ ਵਿੱਚ ਚੋਣ ਮਨੋਰਥ ਪੱਤਰ ਦੇ ਵਿੱਚ ਵੀ ਇਹ ਗੱਲ ਕਹੀ ਸੀਗੀ ਕਿ ਮੈਂ ਤੇ ਸਭ ਤੋਂ ਪਹਿਲਾ ਕੰਮ ਸਵਾਮੀਨਾਥਨ ਦੀ ਰਿਪੋਰਟ ਲਾਗੂ, ਉਹਦੀ ਜਿਹੜੀ ਸਿਕਿਉਰਿਟੀ ਆ ਉਹ ਦਿਨੋਂ ਦਿਨ ਖਤਮ ਹੋ ਰਹੀ ਆ। ਮਨੋਰਥ ਕੀ ਆ ਇਹਨਾਂ ਦਾ? ਸਿਰਫ ਇੰਨਾ ਮਨੋਰਥ ਵਾ ਕਿ ਜਿਹੜੀ ਬਿਜਲੀ ਆ ਇਹਨੂੰ ਪ੍ਰਾਈਵੇਟ ਕਰਨਾ ਵਾ। ਇਹ ਮਾਲਕ ਆ, ਅਨਾਜ ਖਰੀਦਦੇ ਆ, ਉਹਦਾ ਉਹ ਜਿਹਨੂੰ ਚਾਹਣ ਤੇ ਭਾਰਤ ਦੀ ਸਰਕਾਰ ਨੂੰ ਲੋੜ ਪੈ ਜੇ ਸਕਦੀ, ਕਿਉਂਕਿ ਇਹਨਾਂ ਨੇ ਜਿਹੜੀ ਐਫਸੀਆਈ ਆ, ਜਿਹੜੀ ਸਾਡੀ ਸਾਰੀ, ਉਹਦੇ ਵਿੱਚ ਵੀ ਇਹ ਗੋਲੇ ਨਹੀਂ ਸੁੱਟ ਸਕਦੇ, ਪਰ ਇਹਨਾਂ ਨੇ ਉੱਥੇ ਸ਼ਰੇਆਮ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਸੁੱਟੇ, ਜਿਹਦੇ ਨਾਲ ਪੰਜ ਨੌਜਵਾਨ ਵੀ ਇਹਨਾਂ ਨੇ ਕਿੱਡੀ ਵੱਡੀ ਪੱਧਰ ਦੇ ਉੱਤੇ ਜੇ ਗੱਡੀ ਦਾ ਹਾਲ ਕੀਤਾ ਤੇ ਲੋਕਾਂ ਦਾ ਇਕੱਲੀ ਗੱਡੀ ਦਾ ਨਹੀਂ, ਉੱਥੇ ਸੈਂਕੜੇ ਟਰੈਕਟਰ ਸਾਡੇ ਜ਼ਿਲ੍ਹੇ ਦੇ ਲੱਗੇ ਆ। ਕਸੂਰ ਇੰਨਾ ਸੀ ਵੀ ਜਿਸ ਤਰ੍ਹਾਂ ਅੱਜ ਇਹਦੇ ਉੱਤੇ ਸਪੀਕਰ ਲੱਗੇ ਆ, ਇਹਦੇ ਉੱਤੇ ਸਪੀਕਰ ਲੱਗ ਕੇ ਤੇ ਸਿਰਫ ਅਸੀਂ ਉੱਥੇ ਬਹਿ ਕੇ ਸਟੇਜ 2014 ਦੇ ਵਿੱਚ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਸਾਨੂੰ ਦਿੰਦੇ ਸੀ, 2014 ਦੇ ਵਿੱਚ ਸਾਡਾ ਕਰਜ਼ਾ ਮੁਕਤ ਕਰਦੇ ਸੀ।